ਅੱਜ ਇੱਕ ਬਹੁਤ ਸੋਹਣਾ ਵਾਕਿਆ ਹੋਇਆ ਸਾਡੇ ਨਾਲ। ਰਸਤੇ ਦੇ ਵਿੱਚ ਜਦੋਂ ਅਸੀਂ ਕਸਾਂਗਲਾ ਪਾਸ ਉਤਰ ਰਹੇ ਸੀਗੇ ਤਾਂ ਹਰਿਆਣਾ ਦਾ ਇੱਕ ਪਰਿਵਾਰ ਸੀ, ਇੱਕ ਉਹਨਾਂ ਦਾ ਬੇਟਾ ਸੀ ਤੇ ਦੋ ਪਤੀ ਪਤਨੀ। ਉਹ ਜਦੋਂ ਅਸੀਂ ਕਸਾਂਗਲਾ ਪਾਸ ਕੀਤਾ ਤਾਂ ਥੱਲੇ ਨੂੰ ਆ ਕੇ ਉਹਨਾਂ ਨੇ ਗੱਡੀ ਰੋਕ ਲਈ ਆਪਣੀ ਤੇ ਸਾਨੂੰ ਹੱਥ ਦੇ ਕੇ ਬਹੁਤ ਲੋਕਾਂ ਦੀਆਂ ਫੋਟੋਆਂ, ਰੀਲਾਂ ਤੇ YouTube blog ਦੇਖਿਆ ਸੀ ਭਾਈ ਵੀ ਇੰਡੀਆ ਦੇ ਵਿੱਚ ਇੱਕ ਇਹੋ ਜਿਹੀ ਜਗ੍ਹਾ ਜਿੱਥੇ ਘਾਹ ਦੇ ਉੱਚੇ ਨੀਵੇਂ ਗੋਲੇ ਜਿਹੇ ਬਣੇ ਹੋਏ ਆ ਤੇ ਉਹ ਹਿਲਦੇ ਆ। ਅੱਜ ਆ ਜੀ ਆਪਣਾ ਦਿਨ ਸੱਤਵਾਂ ਤੇ ਆਮ ਪਹਾੜੀ ਇਲਾਕਿਆਂ ਨਾਲੋਂ ਇੱਥੇ ਦਿਨ ਆ ਜਿਹੜਾ ਉਹ ਛੇਤੀ ਖੁੱਲ੍ਹ ਜਾਂਦਾ। ਪੌਣੇ ਕੁ ਸੱਤ ਹੋਏ ਆ ਤੇ ਧੁੱਪ ਹੋ ਗਿਆ, ਧੁੱਪ ਚੜ੍ਹੀ ਨੂੰ ਹੋ ਗਿਆ ਗਾ ਅੱਧਾ ਪੌਣਾ ਘੰਟਾ। ਸਾਰੇ ਪਾਸੇ ਜਿਹੜੀ ਹੈਗੀ ਧੁੱਪ ਖਿੜ ਚੁੱਕੀ ਹੈ। ਉਹ ਸਾਹਮਣੇ ਸੂਰਜ ਵੀ ਤਾਂ ਆ ਗਿਆ। ਹੁਣ ਤਿਆਰ ਹੋ ਗਏ ਆ, ਬ੍ਰੇਕਫਾਸਟ ਕਰਦੇ ਆ ਤੇ ਅੱਗੇ ਨੂੰ ਚਾਲੇ ਪਾਉਂਦੇ ਆ। ਹਾਈ ਐਲਟੀਟਿਊਡ ਦੇ ਬ੍ਰੇਕਫਾਸਟ ਵਾਂਗੂ ਇਹ ਵੀ ਪੋਹਾ ਤੇ ਟੋਸਟ ਦਿੰਦੇ ਨਾਲ ਤੇ ਚਾਹ, ਕਿਉਂਕਿ ਹਾਈ ਐਲਟੀਟਿਊਡ ਤੇ ਤੁਹਾਡਾ ਜਿਹੜਾ ਮੈਟਾਬੋਲਿਜ਼ਮ ਹੈ ਉਹ ਥੋੜ੍ਹਾ ਜਿਹਾ ਸਲੋ ਚੱਲਦਾ ਤੇ ਸਲੋ ਚੱਲਣ ਕਰਕੇ ਤੁਹਾਨੂੰ ਹਲਕੀਆਂ ਚੀਜ਼ਾਂ ਹੀ ਜਿਹੜੀਆਂ ਹੈਗੀਆਂ ਉਹ ਪਚਣਗੀਆਂ। ਸੋ ਇਸ ਕਰਕੇ ਇਹਨਾਂ ਨੇ ਵੀ ਸਾਨੂੰ ਪੋਹਾ ਤੇ ਬ੍ਰੈਡ ਟੋਸਟ ਦਿੱਤਾ। ਸਾਹਮਣੇ ਜੀ ਚੱਲੀ ਜਾਂਦਾ ਮੈਚ ਨੀਦਰਲੈਂਡ ਤੇ ਸ਼੍ਰੀਲੰਕਾ ਦਾ। ਅਸੀਂ ਕਰਦੇ ਹਾਂ ਬ੍ਰੇਕਫਾਸਟ। ਪੈਂਗੋਂਗ ਲੇਕ ਤੋਂ ਚੱਲ ਕੇ ਚਸ਼ੂਲ ਤੱਕ ਦਾ ਰਸਤਾ ਜਿਹੜਾ ਸਾਰਾ ਹੈਗਾ ਉਹ ਮਿਲਟਰੀ ਦੇ ਅੰਡਰ। ਵਿੱਚ ਵਿੱਚ ਪਿੰਡ ਆਉਂਦੇ ਆ, ਪਰ ਪਿੰਡਾਂ ਦੀ ਆਬਾਦੀ ਘੱਟ ਹੈ ਤੇ ਮਿਲਟਰੀ ਦੀ ਸੰਖਿਆ ਜ਼ਿਆਦਾ ਹੈ। ਤੇ ਆਹ ਹੁਣ ਅਸੀਂ ਪਹੁੰਚ ਰਹੇ ਹਾਂ ਜੀ ਚਸ਼ੂਲ ਦੇ ਨੇੜੇ। ਤੇ ਚਸ਼ੂਲ ਤੋਂ ਇੱਕ ਰਾਹ ਪਾੜ ਜਾਂਦਾ ਹੈਗਾ ਪਿੰਡਾਂ ਵਿੱਚ ਦੀ ਹਾਲੇ ਨੂੰ, ਇੱਕ ਰਾਹ ਚਲਿਆ ਜਾਂਦਾ ਹੈਗਾ ਨੋਇਮਾ ਨੂੰ। ਤੇ ਅਸੀਂ ਨੋਇਮਾ ਵਾਲਾ ਰਾਹ ਫੜ ਲਿਆ ਤੇ ਇੱਕ ਆਹ ਪਾਸ ਵੱਲ ਨੂੰ ਵਧ ਰਹੇ ਹਾਂ ਹੁਣ ਅਸੀਂ। ਪਾਸ ਇੱਥੇ ਦੋ ਆਉਂਦੇ ਆ ਰਾਹ ਦੇ ਵਿੱਚ, ਇੱਕ ਆਉਂਦਾ ਹੈਗਾ ਕਸਾਂਗਲਾ, ਕਾਕਸਾਂਗਲਾ ਪਾਸ, ਇੱਕ ਆਉਂਦਾ ਹੈਗਾ ਜੀ ਥਾਟੂ ਪਾਸ। ਤੇ ਥਾਟੂ ਪਾਸ ਜਿਹੜਾ ਹੈਗਾ ਉਹ ਥੋੜ੍ਹੀ ਘੱਟ ਉਚਾਈ 'ਤੇ ਹੈ, ਪਰ ਜਿਹੜਾ ਕਾਕਸਾਂਗਲਾ ਉਹ ਸੋਲਾਂ ਹਜ਼ਾਰ ਫੁੱਟ ਦੀ ਉਚਾਈ 'ਤੇ ਹੈ। ਤੇ ਟੈਰਨ ਜਿਹੜਾ ਹੈਗਾ, ਜੋਗ੍ਰਾਫੀ ਜਿਹੜਾ ਹੈਗਾ ਉਹ ਕਹਿ ਦਈਏ ਉਵੇਂ ਹੀ ਖੁਸ਼ਕ, ਬੰਜਰ ਤੇ ਪਥਰੀਲੇ ਪਹਾੜਾਂ ਵਾਲਾ। ਤੇ ਪਾਸ ਦੇ ਨੇੜੇ ਜਾ ਕੇ ਆ ਸਾਨੂੰ ਬਰਫ਼ ਵੀ ਮਿਲ ਗਈ।
ਬਰਫ਼ ਖੁਰ ਰਹੀ ਹੈ ਜੂਨ ਦੇ ਮਹੀਨੇ ਹੋਣ ਕਰਕੇ, ਤੇ ਪਰ ਆਸੇ-ਪਾਸੇ ਤੁਸੀਂ ਦੇਖੋਗੇ ਸੜਕ ਦੇ ਬਰਫ਼ ਦੇ ਹਜੇ ਵੀ ਛੋਟੇ ਛੋਟੇ ਢੇਲੇ ਜਾਂ ਢਿੱਗ ਜੇ ਮਿਲਦੇ ਆ, ਪਰ ਇਹ ਵੀ ਹੁਣ ਖੁਰੀ ਜਾਂਦੇ ਆ। ਕਾਕਸਾਂਗਲਾ ਪਾਸ ਤੋਂ ਸਾਹਮਣੇ ਇੱਕ ਸਾਨੂੰ ਝੀਲ ਦਿਖਾਈ ਦੇ ਰਹੀ ਹੈ। ਜਦੋਂ ਗੂਗਲ ਮੈਪ 'ਤੇ ਅਸੀਂ ਨਿਗਾਹ ਮਾਰੀ ਤਾਂ ਗੂਗਲ ਮੈਪ 'ਤੇ ਸਾਨੂੰ ਦੋ ਝੀਲਾਂ ਦੇ ਨਾਮ ਦਿਖਾਈ ਦਿੱਤੇ, ਇੱਕ ਮਰੀਆਂ ਮਿਰਪਾਲ ਤਸੋ, ਇੱਕ ਸੀਗੀ ਯਾਯਾ ਤਸੋ। ਇੱਕ ਪਹਿਲਾਂ ਆਉਂਦੀ ਹੈ ਅਤੇ ਇੱਕ ਅੱਗੇ ਆਉਂਦੀ, ਯਾਯਾ ਬਾਅਦ 'ਚ ਆਉਂਦੀ ਹੈ, ਮਿਰਪਾਲ ਪਹਿਲਾਂ ਆ ਜਾਂਦੀ ਹੈ। ਦੋਨੇ ਹੀ ਬੜੀਆਂ ਸੋਹਣੀਆਂ ਅਤੇ ਸ਼ਾਨਦਾਰ ਝੀਲਾਂ। ਸੜਕ ਦੇ ਖੱਬੇ ਹੱਥ ਤੁਸੀਂ ਦੇਖ ਰਹੇ ਹੋ ਮਿਰਪਾਲ ਤਸੋ, ਵਿਸ਼ਾਲ ਸੋਹਣੀ ਅਤੇ ਫਰੋਜ਼ੀ ਰੰਗ ਦੀ ਭਾਅ ਮਾਰਦੀ ਝੀਲ। ਸਾਨੂੰ ਨਹੀਂ ਪਤਾ ਸੀਗਾ ਵੀ ਇਸ ਮਾਹੇ ਰਾਹ 'ਤੇ, ਨਿੰਮਾਂ ਵਾਲੇ ਰਾਹ 'ਤੇ ਦੋ ਝੀਲਾਂ ਵੀ ਹੈ। ਸੋ ਇੱਕ ਝੀਲ ਸਾਨੂੰ ਆਹ ਦਿਖਾਈ ਦਿੱਤੀ ਹੈ ਜਿਹੜੀ ਗੂਗਲ ਨੇ ਦਿਖਾਈ, ਅਤੇ ਹੋਰ ਕੁਛ ਵੀ ਨਹੀਂ। ਤੁਸੀਂ ਹੋ, ਤੁਹਾਡਾ ਬਾਈਕ ਹੈ, ਸੜਕ ਹੈ ਅਤੇ ਨਾਲ ਇੱਕ ਝੀਲ, ਅਤੇ ਹੋਰ ਕੁਛ ਵੀ ਨਹੀਂ, ਸਿਰਫ ਸੁੰਨ ਸਮਾਧ ਹੈ, ਆਵਾਜਾਈ ਬਿਲਕੁਲ ਨਹੀਂ ਹੈਗੀ।
ਖੜ ਗਈਆਂ ਯਾਰ ਹਨਾ, ਖੜ ਗਈਆਂ, ਦੇਖੀ ਖੜ ਗਈਆਂ ਦੇਖ ਕੇ।
ਕਸਾਂਗਲਾ ਟੌਪ ਤੋਂ ਥੱਲੇ ਆ ਕੇ ਮਾਹੇ ਤੋਂ ਉੱਨੀ ਵੀਹ ਕਿਲੋਮੀਟਰ ਪਿੱਛੇ ਆ ਇੱਕ ਸੋਹਣੀ ਜਿਹੀ ਝੀਲ ਆਈ ਹੈ। ਇੱਕ ਪਹਿਲਾਂ ਆਈ ਸੀਗੀ ਤੇ ਹੁਣ ਦੂਜੀ ਝੀਲ ਆਈ ਹੈ। ਇਹ ਬਹੁਤ ਸੋਹਣੀਆਂ ਸ਼ਾਂਤ ਜਿਹੀਆਂ ਤੇ ਬਿਨਾਂ ਟੂਰਿਸਟਾਂ ਤੋਂ ਹੈ ਝੀਲਾਂ, ਹਿਡਨ ਲੇਕਸ ਵੀ ਜਿਹਨਾਂ ਨੂੰ ਕਹਿ ਸਕਦੇ ਆਪਾਂ। ਕੋਈ ਨਹੀਂ ਆਉਂਦਾ ਇੱਧਰ। ਅਸੀਂ ਰੋਡ ਪਏ ਹੈਗੇ ਹਾਂ ਹਲ ਚਸ਼ੂਲ ਤੋਂ ਹਾਨਲੇ ਵਾਲਾ ਰੋ ਰੋਡ ਛੱਡ ਕੇ ਨਿਉਮਾ ਵਾਲਾ, ਅਸੀਂ ਪੈ ਗਏ ਮਾਹੇ ਵਾਲਾ। ਅਤੇ ਮਾਹੇ ਬ੍ਰਿਜ ਤੋਂ ਇੱਕ ਰੋਡ ਜਾਂਦਾ ਹੈਗਾ ਨਿਉਮਾ ਨੂੰ, ਇੱਕ ਚਲਿਆ ਜਾਂਦਾ ਹੈਗਾ ਲੇਹ ਵੱਲ ਨੂੰ ਅਤੇ ਇੱਕ ਚਲਿਆ ਜਾਂਦਾ ਹੈਗਾ ਪੁੱਗਾ ਵੀ ਲੇਹ ਮਨਾਲੀ ਰੋਡ 'ਤੇ। ਦੇਖਦੇ ਹਾਂ ਹੁਣ ਕਿਹੜੇ ਰਾਹ ਨੂੰ ਪੈਣਾ ਆਪਾਂ।
ਪਰ ਕੁਦਰਤ ਦੇ ਜਿਹੜੇ ਦ੍ਰਿਸ਼ ਹੈ ਉਹ ਬਹੁਤ ਹੀ ਖੂਬਸੂਰਤ ਹੈ, ਬੜੇ ਮਨ ਨੂੰ ਐਨ ਤੁਹਾਡੇ ਨੂੰ ਨਾ ਬਾਗੋ ਬਾਗ ਕਰ ਦਿੰਦੇ ਆ। ਔਖੇ ਤਾਂ ਬਹੁਤ ਆ ਰਾਹ, ਪਰ ਆਹ ਵੇਖ ਕੇ ਜਿਹੜੀਆਂ ਚੀਜ਼ਾਂ ਤੁਸੀਂ ਖੁਸ਼ ਹੋ ਜਾਂਦੇ ਵੀ ਹਾਂ ਯਾਰ ਵਰਥ it ਹੈ, ਸਫਲ ਇੱਥੇ ਆਉਣਾ। ਮੱਲੋ ਮੱਲੀ ਖੜ੍ਹ ਕੇ ਜੀ ਕਰਦਾ ਹੈ ਇਹਨਾਂ ਥਾਵਾਂ ਨੂੰ ਦੇਖਣ ਦਾ ਤੇ ਕੈਪਚਰ ਕਰਨ ਦਾ। ਆਹ ਸਾਹਮਣੇ ਇੱਕ ਪਹਾੜ ਹੈ, ਹਵਾ ਨੇ ਉਹਨੂੰ ਛਿੱਲ ਕੇ ਤੇ ਉਹਦੇ ਆਕਾਰ ਬਣਾਏ ਹੋਏ ਆ। ਆਹ ਦੇਖੋਗੇ ਤੁਸੀਂ ਕੱਟ ਬਣਾਏ ਹੋਏ ਆ, ਕੱਟ ਵੱਜੇ ਹੋਏ ਆ। ਇੱਧਰਲੇ ਪਾਸੇ ਮਿਲਟਰੀ ਏਰੀਆ ਤੇ ਆਹ ਸੜਕ ਥੱਲੇ ਉਤਰਦੀ ਹੈ। ਇੱਥੇ ਰੁਕ ਗਏ ਸੀਗੇ। ਜਿਵੇਂ ਜਿਵੇਂ ਤੁਸੀਂ ਥੱਲੇ ਉਤਰਦੇ ਹੋ, ਤਾਂਹ ਨੂੰ ਚੜ੍ਹਦੇ ਹੋ, ਇਹਦੇ ਜਿਹੜੇ ਟੈਰਨ ਹੈ, ਇਹਦੇ ਜਿਹੜੀ ਦ੍ਰਿਸ਼ ਹੈ ਉਹ ਬਦਲਦੇ ਆ। ਮਾਹੇ ਦੀ ਤਕੋਨੀ ਤੇ ਖੜ੍ਹੇ ਹਾਂ ਆਪਾਂ। ਇੱਧਰਲੇ ਪਾਸੇ ਲੇਹ ਹੈ ਜੀ ਤੇ ਇੱਧਰਲੇ ਪਾਸੇ ਨਿਊਮਾ ਤੇ ਹਾਨਲੇ ਆ। ਤੇ ਇੱਥੋਂ ਹੋ ਕੇ ਲੇਹ ਵਾਲੇ ਰੋਡ ਤੇ ਪੁੱਗਾ ਨੂੰ ਰਾਹ ਪਾੜਦਾ, ਜਿਹੜੇ ਮਾਰਸ਼ਲੈਂਡ ਹੈ। ਤੇ ਸਲਾਹ ਕਰਦੇ ਹਾਂ ਅਸੀਂ ਭਾਈ ਹਾਨਲੇ ਵਾਲੇ ਪਾਸੇ ਜਾਣਾ ਹੈ ਕਿ ਪੁੱਗਾ ਵਾਲੇ ਪਾਸੇ ਜਾਣਾ। ਇਹ ਹੁਣ ਗਾਂਹ ਵੀਡੀਓ ਦੱਸੂਗੀ ਤੁਹਾਨੂੰ ਅਸੀਂ ਕਿੱਥੇ ਪਹੁੰਚੇ। ਸੋ ਆਹ ਰੂਟ ਜਿਹੜਾ ਹੈਗਾ ਅੱਗੇ ਜਾ ਕੇ ਲੇਹ ਨੂੰ ਮਿਲਾ ਦਿੰਦਾ, ਇਹ ਮਿਲਾਉਂਦਾ ਹੈਗਾ ਹੈਨਲੇ ਨੂੰ ਤੇ ਅੱਗੇ ਜਾ ਕੇ ਉਮਲਿੰਗਲਾ ਪਾਸ ਨੂੰ।
ਉਪਸ਼ੀ ਤੋਂ ਨਿਓਮਾ ਹਾਨਲੇ ਵਾਲੀ ਸੜਕ ਦੇ ਉੱਤੇ ਆਉਂਦਾ ਮਾਹੇ ਬ੍ਰਿਜ, ਤੇ ਮਾਹੇ ਬ੍ਰਿਜ ਤੋਂ ਅਸੀਂ ਖੱਬੇ ਹੱਥ ਪੁਲ ਲੰਘ ਕੇ ਆਹ ਸੜਕ ਪੈ ਗਏ ਹਾਂ। ਇਹ ਸੜਕ ਜਾਂਦੀ ਹੈਗੀ ਸੁਮਦੋ, ਤੇ ਸੁਮਦੋ ਤੋਂ ਜਾਂਦੀ ਹੈਗੀ ਆ ਪੁੱਗਾ। ਪੁੱਗਾ ਉਹੀ ਮਾਰਸ਼ਲੈਂਡ ਜਿਹੜੀ ਕਿ ਥੱਲੇ ਜਿਹਨੂੰ ਕਹਿੰਦੇ ਆਪਾਂ ਵੀ ਦਲਦਲੀ ਧਰਤੀ, ਉੱਤੇ ਘਾਹ ਦੇ ਮੈਦਾਨ ਹੈ, ਤੇ ਜਿਹੜੇ ਕਿ ਉੱਚੇ ਨੀਵੇਂ ਹੁੰਦੇ ਜਦੋਂ ਤੁਸੀਂ ਪੈਰ ਧਰਦੇ ਹੋ, ਜਿਵੇਂ ਕਿ ਦਲਦਲ ਧੱਸਦੀ ਹੁੰਦੀ। ਉੱਧਰ ਨੂੰ ਚੱਲੇ ਹੁਣ ਆਪਾਂ। ਸੁਮਦੋ ਤੋਂ ਤਸੋ ਮਰੂਰੀ ਨੂੰ ਰਾਹ ਜਾਂਦਾ, ਤਸੋ ਮਰੂਰੀ ਦੇ ਨਾਲ ਹੀ ਹੈਗੀ ਕਜ਼ਾਰਕ ਪਿੰਡ। ਕਜ਼ਾਰਕ ਪਿੰਡ 'ਚ ਬਹੁਤ ਸੋਹਣੀ ਮੋਨੈਸਟਰੀ ਹੈ।
ਬਹੁਤ ਲੋਕਾਂ ਦੀਆਂ ਫੋਟੋਆਂ, ਰੀਲਾਂ ਤੇ YouTube blog ਦੇਖਿਆ ਸੀ ਭਾਈ ਵੀ ਇੰਡੀਆ ਦੇ ਵਿੱਚ ਇੱਕ ਇਹੋ ਜਿਹੀ ਜਗ੍ਹਾ ਜਿੱਥੇ ਘਾਹ ਦੇ ਉੱਚੇ ਨੀਵੇਂ ਗੋਲੇ ਜਿਹੇ ਬਣੇ ਹੋਏ ਆ ਤੇ ਉਹ ਹਿਲਦੇ ਆ, ਠੀਕ ਹੈ, ਉਹ ਹੈ ਜੀ ਪੁੱਗਾ। ਸੋ ਅਸੀਂ ਪਹੁੰਚੇ ਹਾਂ ਉੱਥੋਂ ਪੁੱਗਾ ਤੇ ਵੇਖਦੇ ਹਾਂ ਭਾਈ ਉਹ ਗੋਲੇ ਹਿਲਦੇ ਕਿ ਐਵੇਂ ਕਹਿੰਦੇ ਸੀਗੇ। ਇੱਥੇ ਤਾਂ ਕੋਈ ਹਿਲਦਾ ਦੀਂਹਦਾ ਨਹੀਂ, ਟਿੱਬੇ ਜਿਹੇ ਹੀ ਹੈ, ਭੇਡਾਂ ਚਰੀ ਜਾਂਦੀਆਂ ਸਾਹਮਣੇ। ਕਿਆ ਬਾਤ ਹੈ, ਬੱਕਰੀਆਂ ਚਿੱਟੇ ਰੰਗ ਦੀਆਂ ਬੱਕਰੀਆਂ ਇੱਥੇ।
ਉਧਰ ਯਾਕ ਚਰੀ ਜਾਂਦੇ ਆ। ਸੜਕ ਠੀਕ ਹੈ, ਸੋਹਣੀ ਬਣੀ ਹੋਈ ਹੈ। ਉਹ ਹੌਟ ਸਪਰਿੰਗ ਵੀ ਦੀਂਹਦਾ ਅੱਗੇ, ਉਹਦੇ ਕੋਲ ਚੱਲਦੇ ਆਪਾਂ। ਆ ਇੱਕ ਮੌਲੇ ਬਲਦ ਵਰਗਾ ਯਾਕ ਬੈਠਾ ਵਿਚਾਰਾ, ਉੱਨ ਜੀ ਉਹਦੀ ਲਾਹੀ ਵੀ ਹੈ ਜਾਲੇ ਜਿਹੇ ਕਰਕੇ। ਇੱਧਰ ਦੂਜੇ ਚਰੀ ਜਾਂਦੇ ਆ, ਕਾਲੇ ਰੰਗ ਦੇ, ਦੂਸਰੇ ਰੰਗ ਦੇ ਇੱਧਰ। ਯਾਕ ਵੈਸੇ ਹੁੰਦੇ ਇਹਨਾਂ ਦੇ ਉੱਚੀਆਂ ਪਹਾੜੀਆਂ ਥਾਵਾਂ ਤੇ ਹੈ। ਇਹ ਉਹਦੀ ਨਸਲ ਚੋਂ ਹੀ ਆ ਤੇ ਛੋਟੇ ਕੱਦ ਦੀਆਂ ਗਾਵਾਂ ਕਹਿ ਸਕਦੇ ਆਪਾਂ ਇਹਨਾਂ ਨੂੰ। ਤੇ ਜਿੱਥੇ ਅਸੀਂ ਰਹੇ ਸੀ, ਉਹ ਦੱਸਦਾ ਸੀ ਜਿਹੜੀ ਯਾਕ ਆ ਸਾਡੇ ਉਹ ਉੱਪਰ ਹੁੰਦੇ ਆ, ਉਹਨਾਂ ਨੂੰ ਉੱਪਰ ਜਿਹੜਾ ਘਾਹ ਹੈ ਖਾਣ ਨੂੰ ਉਹ ਮਿਲ ਜਾਂਦਾ, ਇਸ ਕਰਕੇ ਉਹਨਾਂ ਨੂੰ ਉੱਪਰ ਰੱਖਿਆ ਜਾਂਦਾ ਤੇ ਸਿਆਲ 'ਚੋਂ ਥੱਲੇ ਆਉਂਦੇ ਆ।
ਪੁੱਗਾ ਤੋਂ ਅੱਗੇ ਤੇ ਪੁੱਗਾ ਦੇ ਵਿੱਚ ਲੇਹ ਮਨਾਲੀ ਰੋਡ 'ਤੇ ਤੱਕ ਆਸੇ-ਪਾਸੇ ਜਿਹੜੀ ਸਾਰੀ ਧਰਤੀ ਹੈ ਉਹ ਸਲਫਰ ਨਾਲ ਭਰਪੂਰ ਹੈ ਅਤੇ ਸਲਫਰ ਨਾਲ ਭਰਪੂਰ ਹੋਣ ਕਰਕੇ ਆਹ ਜਿਹੜੇ ਹੌਟ ਸਪਰਿੰਗਸ ਹੈ ਇਹ ਇੱਥੇ ਆਮ ਹੀ ਦਿਖਾਈ ਦਿੰਦੇ ਆ। ਪਾਣੀ ਦੇ ਵਿੱਚ ਹੁੰਦਾ ਜਿਹੜਾ ਭਾਫ ਬਣ ਕੇ ਪਾਣੀ ਗਰਮ ਹੋ ਕੇ ਉੱਪਰ ਉੱਡੀ ਜਾਂਦਾ, ਇਹ ਤੁਹਾਨੂੰ ਆਮ ਹੀ ਦਿਖਾਈ ਦਿੰਦਾ। ਇਹ ਚੁੰਗਥਾਂਗ ਵੈਲੀ ਹੋ ਗਈ, ਪੁੱਗਾ ਵੈਲੀ ਹੋ ਗਈ। ਸਲਫਰ ਦੀ ਮਾਤਰਾ ਹੋਣ ਕਰਕੇ ਸਾਲਟ ਵੈਲੀ ਵੀ ਇੱਕ ਥਾਂ 'ਤੇ ਹੈਗੀ ਹੈ। ਸਲਫਰ ਦੀ ਮਾਤਰਾ ਜ਼ਿਆਦਾ ਹੋਣ ਕਰਕੇ ਸਾਰੇ ਮਾਰਸ਼ਲੈਂਡ ਬਣੇ ਹੋਏ ਆ ਅਤੇ ਮੈਡੀਸਨਲ ਇਹਨਾਂ 'ਚ ਜਿਹੜੀਆਂ ਹੈਗੀਆਂ ਕੁਆਲਿਟੀਜ਼ ਉਹ ਜ਼ਿਆਦਾ ਹੈ ਅਤੇ ਸਕਿੰਨ ਟਰੀਟਮੈਂਟ ਲਈ ਕਹਿੰਦੇ ਜ਼ਿਆਦਾ ਵਧੀਆ ਇਹ ਹੌਟ ਸਪਰਿੰਗ ਅਤੇ ਮੱਡ ਜਿਹੜੇ ਪੂਲ ਹੈ ਉਹ ਇੱਥੇ ਆਮ ਬਣੇ ਹੋਏ ਹੈ ਅਤੇ ਟੂਰਿਸਟ ਉੱਥੇ ਆਮ ਖਾਸ ਵੇਖਣ ਆਉਂਦੇ ਆ ਇਹਨਾਂ ਚੀਜ਼ਾਂ ਨੂੰ। ਆਪਾਂ ਪਹੁੰਚ ਰਹੇ ਹਾਂ ਪਾਂਗ ਡਰਬਿੰਗ ਇੰਟਰਸੈਕਸ਼ਨ ਪੁਆਇੰਟ 'ਤੇ। ਇਹ ਉਹੀ ਸੜਕ ਹੈ ਜਿਹੜੀ ਹੁਣ ਲੇਹ ਤੋਂ ਮਨਾਲੀ ਜਾਂਦੀ ਹੈ। ਸੋ ਡਰਬਿੰਗ ਅਤੇ ਪਾਂਗ ਦੇ ਵਿਚਾਲੇ ਇਹ ਸੜਕ ਨੇ ਆਪਾਂ ਨੂੰ ਮਿਲਾਤਾ ਹੈਗਾ। ਇੱਥੋਂ ਮਨਾਲੀ ਦੋ ਸੌ ਵੀਹ ਕਿਲੋਮੀਟਰ ਰਹਿ ਗਿਆ, ਸਾਰਚੂ ਇੱਕ ਸੌ ਛਿਆਨਵੇਂ ਦੇ ਲਗ ਸੱਤਰ ਦੇ ਲਗਭਗ ਹੈ ਅਤੇ ਜਿਹੜਾ ਪਾਂਗ ਹੈ ਉਹ ਤਰਤਾਲੀ ਕਿਲੋਮੀਟਰ ਤੱਕ। ਸੱਜੇ ਪਾਸੇ ਜਾਵਾਂਗੇ ਤਾਂ ਉਪਸ਼ੀ ਹੋ ਕੇ, ਕਾਰੂ ਹੋ ਕੇ ਲੇਹ ਆ ਜਾਂਦਾ ਜੀ, ਅਤੇ ਇੱਧਰ ਨੂੰ ਜੇ ਖ ਖੱਬੇ ਪਾਸੇ ਮੁੜ ਰਹੇ ਇੱਧਰਲੇ ਪਾਸੇ ਆਪਾਂ, ਉੱਧਰ ਹੈਗਾ ਪਾਂਗ, ਮੂਰ ਪਲੇਨਜ਼, ਸਾਰਚੂ ਅਤੇ ਉਸ ਤੋਂ ਬਾਅਦ ਹੈਗਾ ਜੀ ਜਿਸਪਾ, ਮਨਾਲੀ। ਸੋ ਬਾਰਾਲਾਚਲਾ ਪਾ ਪਾਸ ਇਸ ਤੋਂ ਅੱਗੇ ਹੈ ਅਤੇ ਇਸੇ ਰਾਹ ਦੇ ਉੱਪਰ ਇੱਕ ਬਹੁਤ ਸੋਹਣਾ ਜਿਹੜਾ ਹੈਗਾ ਖੇਤਰ ਆਉਣ ਵਾਲਾ ਜਿਹਨੂੰ ਮੂਰ ਪਲੇਨਸ ਕਹਿੰਦੇ ਆ। ਤੀਹ ਚਾਲੀ ਕਿਲੋਮੀਟਰ ਲੰਬਾ ਜਿਹੜਾ ਹੈਗਾ ਉਹ ਏਰੀਆ ਹੈ, ਜਿੱਥੇ ਆਸੇ ਪਾਸੇ ਤੁਹਾਨੂੰ ਇੰਨਾ ਉੱਚੇ ਪਹਾੜਾਂ ਦੇ ਵਿੱਚ ਇੱਕ ਸਪਾਟ ਮੈਦਾਨ ਮਿਲਦਾ। ਅਤੇ ਜਦੋਂ ਮੀਂਹਾਂ ਦੀ ਰੁੱਤ ਵਿੱਚ ਜਦੋਂ ਕਾਫੀ ਮੀਂਹ ਪੈ ਕੇ ਹਟਦੇ ਆ ਤਾਂ ਉਹ ਉੱਥੇ ਵੈਸੇ ਮੀਂਹ ਘੱਟ ਪੈਂਦੇ ਆ, ਪਰ ਜਦੋਂ ਗਰਮੀ ਦੀ ਰੁੱਤ ਵਿੱਚ ਉਹ ਘਾਹ ਜਿਹੜਾ ਹੈਗਾ ਪੂਰਾ ਹਰਾ ਹਰਾ ਹੋ ਜਾਂਦਾ ਅਤੇ ਉਹ ਹਰਿਆਲੀ ਵਾਂਗੂ ਇੱਦਾਂ ਲੱਗਦਾ ਜਿਵੇਂ ਕੋਈ ਘਾਹ ਦਾ ਮੈਦਾਨ ਹੋਵੇ, ਉਹਨੂੰ ਮੂਰ ਪਲੇਨਸ ਕਹਿੰਦੇ ਆ। ਸੋ ਉੱਥੇ ਜ਼ਿਆਦਾਤਰ ਜਿਹੜੇ ਬਾਈਕਰਸ ਹੈ ਆਪਦੀਆਂ ਵੀਡੀਓ ਬਣਾਉਂਦੇ ਤੁਸੀਂ ਦੇਖੇ ਹੋਣਗੇ YouTube 'ਤੇ ਜਾਂ ਇੰਸਟਾਗ੍ਰਾਮ ਰੀਲਸ ਜਿਹੜੀਆਂ ਉੱਥੋਂ ਜ਼ਿਆਦਾ ਪਾਉਂਦੇ ਹੋ। ਸੋ ਉਹ ਲੰਘ ਕੇ ਉਸ ਤੋਂ ਅੱਗੇ ਅਸੀਂ ਪਹੁੰਚਾਂਗੇ ਜੀ ਪਾਂਗ ਵੱਲ ਨੂੰ। ਸਾਡਾ ਰੁਕਣ ਦਾ ਇਰਾਦਾ ਪਾਂਗ ਹੈ, ਪਰ ਦੇਖਦੇ ਹਾਂ ਜੇ ਅਸੀਂ ਜਲਦੀ ਪਹੁੰਚ ਜਾਂਦੇ ਹਾਂ ਉੱਥੇ ਤਾਂ ਅੱਗੇ ਵੀ ਜਾ ਸਕਦੇ ਹਾਂ ਆਪਾਂ ਸਰਚੂ। ਪਰ ਜਿਹੜੇ ਨਕੀਲਾ ਦਰਰਾ ਹੈਗਾ ਅਤੇ ਇੱਕ ਨਕੀਲਾ ਦਰਰਾ ਆਉਂਦਾ, ਹਾਂ, ਉੱਥੇ ਥੋੜ੍ਹਾ ਰਸਤਾ ਖਰਾਬ ਹੈ, ਸੜਕ ਬਣੀ ਜਾਂਦੀ ਹੈ ਅਤੇ ਵੈਸੇ ਵੀ ਉਹ ਜਿਹੜਾ ਹੈਗਾ ਦਰਰਾ ਪਾਸ ਪਾਰ ਕਰਨਾ ਉਹ ਕਾਫੀ ਔਖਾ ਹੋ ਜਾਂਦਾ। ਇਹ ਹੈ ਜੀ ਉਹ ਮੂਰ ਪਲੇਨਸ, ਅਤੇ ਜਿੱਥੇ ਤੁਹਾਨੂੰ ਦਿਖ ਰਿਹਾ ਹੋਊਗਾ ਕਿ ਸੜਕ ਜਿਹੜੀ ਹੈਗੀ ਆਸੇ ਪਾਸੇ ਖੁੱਲ੍ਹ ਗਈ ਹੈ ਅਤੇ ਉਹ ਆਲਾ ਦੁਆਲਾ ਥੋੜ੍ਹਾ ਜਿਹਾ ਹਰਿਆਲੀ ਜਿਹੜੀ ਹਰੇਵਾਈ ਉਹਦੀ ਭਾਅ ਮਾਰਨ ਲੱਗ ਪਈ ਹੈ ਅਤੇ ਅਸੀਂ ਆਪਦੀ ਵਾਟ ਬੜੀ ਵਧੀਆ ਕੱਢ ਰਹੇ ਹਾਂ, ਪਰ ਇਹ ਸਫ਼ਰ ਥੋੜ੍ਹਾ ਜਿਹਾ ਅਸੀਂ ਜ਼ਿਆਦਾ ਖਿੱਚ ਕੇ ਕਰ ਰਹੇ ਹਾਂ ਕਿਉਂਕਿ ਹੁਣ ਵਾਪਸੀ 'ਤੇ ਥੋੜ੍ਹਾ ਜਿਹਾ ਇਹ ਹੋ ਜਾਂਦਾ ਵੀ ਘਰਾਂ ਨੂੰ ਪਹੁੰਚਿਆ ਜਾਵੇ। ਸੋ ਇਸ ਤੋਂ ਅੱਗੇ ਹੁਣ ਅਗਲਾ ਡੈਸਟੀਨੇਸ਼ਨ ਸਾਡਾ ਪਾਂਗ ਵੱਲ ਦਾ ਅਤੇ ਠੰਡ ਹੈਗੀ ਆ, ਹਵਾ ਦੇ ਵਿੱਚ ਥੋੜ੍ਹੀ ਥੋੜ੍ਹੀ ਜਿਹੜੀ ਹੈਗੀ ਆ ਉਹ ਠੰਡਕ ਮਹਿਸੂਸ ਹੁੰਦੀ ਹੈ ਅਤੇ ਜਦੋਂ ਤੁਸੀਂ ਕਿਤੇ ਧੁੱਪੇ ਖੜ੍ਹਦੇ ਹੋ ਫਿਰ ਤੁਹਾਨੂੰ ਉੱਥੇ ਗਰਮੀ ਮਹਿਸੂਸ ਹੋਣ ਲੱਗ ਜਾਂਦੀ, ਕਿਉਂਕਿ ਅਸੀਂ ਉੱਚੇ ਹਾਈ ਐਲਟੀਟਿਊਡ ਤੋਂ ਆਏ ਹਾਂ, ਉੱਥੇ ਠੰਡ ਇੱਦੋਂ ਵੀ ਜ਼ਿਆਦਾ ਸੀਗੀ। ਹੁਣ ਜਿਵੇਂ ਜਿਵੇਂ ਥੱਲੇ ਨੂੰ ਆ ਰਹੇ ਹਾਂ ਸਾਨੂੰ ਗਰਮੀ ਵੀ ਵੱਧ ਲੱਗ ਰਹੀ ਹੈ ਅਤੇ ਜਿਹੜੀਆਂ ਕੱਪੜਿਆਂ ਦੀਆਂ ਲੇਅਰਸ ਹੈ ਉਹ ਹੌਲੀ ਹੌਲੀ ਅਸੀਂ ਲਾਤੀਆਂ ਹੈਗੀਆਂ, ਉਤਰਨੀਆਂ ਸ਼ੁਰੂ ਹੋ ਗਈਆਂ। ਅਤੇ ਚਲੋ ਦੇਖਦੇ ਹਾਂ ਅਗਲਾ ਸਫ਼ਰ ਕਿਵੇਂ ਨਿਬੜਦਾ।
ਸਮਾਂ ਹੋ ਗਿਆ ਨੌ ਵਜੇ ਦਾ ਅਤੇ ਪੈਂਗੋਂਗ ਲੇਕ ਤੋਂ ਚੱਲ ਕੇ ਪੁੱਗਾ ਰਾਹੀਂ ਅਸੀਂ ਪਹੁੰਚ ਗਏ ਹਾਂ ਸਰਚੂ। ਸਰਚੂ ਦਾ ਸਫ਼ਰ ਪੈਂਗੋਂਗ ਲੇਕ ਤੋਂ ਲੈ ਕੇ ਪੁੱਗਾ ਤੱਕ ਰਿਹਾ ਸ਼ਾਨਦਾਰ। ਉਸ ਤੋਂ ਬਾਅਦ ਜਦੋਂ ਅਸੀਂ ਮਨਾਲੀ ਰੋਡ ਪਏ ਹਾਂ ਤਾਂ ਮੂਰ ਪਲੇਨਸ ਜਿਹੜੇ ਸੀਗੇ ਉਹ ਵੀ ਬਹੁਤ ਵਧੀਆ ਰਹੇ। ਤਾਂ ਮੂਰ ਪਲੇਨਸ ਤੋਂ ਅੱਗੇ ਜਿਹੜਾ ਸੀਗਾ ਅਸੀਂ ਧੂੜ ਹੀ ਫੱਕਦੇ ਆਏ ਹਾਂ। ਇੰਨੀ ਮਿੱਟੀ, ਇੰਨੀ ਮਿੱਟੀ ਵੀ ਤੁਸੀਂ ਕਹੋ ਵੀ ਜਨਮਾਂ ਜਨਮਾਂ ਦੀ ਮਿੱਟੀ ਸਾਡੇ 'ਤੇ ਪੈ ਗਈ। ਸੋ ਹੁਣ ਪਹੁੰਚ ਗਏ ਹਾਂ ਮਨਾਲੀ ਦੇ ਲਾਗੇ ਲਾਗੇ, ਦੋ ਸੌ ਕਿਲੋਮੀਟਰ ਰਹਿ ਗਈ ਮਨਾਲੀ ਇੱਥੋਂ। ਗਾਂਹ ਦਾ ਸਫ਼ਰ ਉੱਧਰ ਨੂੰ ਕਰਾਂਗੇ। ਅੱਜ ਇੱਕ ਬਹੁਤ ਸੋਹਣਾ ਵਾਕਿਆ ਹੋਇਆ ਸਾਡੇ ਨਾਲ। ਰਸਤੇ ਦੇ ਵਿੱਚ ਜਦੋਂ ਅਸੀਂ ਕਸਾਂਗਲਾ ਪਾਸ ਉਤਰ ਰਹੇ ਸੀਗੇ ਤਾਂ ਹਰਿਆਣਾ ਦਾ ਇੱਕ ਪਰਿਵਾਰ ਸੀ, ਇੱਕ ਉਹਨਾਂ ਦਾ ਬੇਟਾ ਸੀ ਅਤੇ ਦੋ ਪਤੀ ਪਤਨੀ।
ਉਹ ਜਦੋਂ ਅਸੀਂ ਕਸਾਂਗਲਾ ਪਾਸ ਕੀਤਾ ਤਾਂ ਥੱਲੇ ਨੂੰ ਆ ਕੇ ਉਹਨਾਂ ਨੇ ਗੱਡੀ ਰੋਕ ਲਈ ਆਪਣੀ ਅਤੇ ਸਾਨੂੰ ਹੱਥ ਦੇ ਕਹਿੰਦੇ ਵੀ ਚਾਹ ਪੀਓਗੇ? ਅਤੇ ਅਸੀਂ ਸਵੇਰ ਦੇ ਭੁੱਖੇ ਵੀ ਸੀਗੇ ਅਤੇ ਕੁਛ ਖਾਣ ਨੂੰ ਵੀ ਜੀਅ ਕਰ ਰਿਹਾ ਸੀ। ਅਸੀਂ ਮਨ੍ਹਾ ਨਹੀਂ ਕੀਤਾ ਸੀ, ਅਸੀਂ ਹਾਂਜੀ ਪੀ ਲਾਂਗੇ। ਤਾਂ ਗੱਲਾਂ ਬਾਤਾਂ ਦੇ ਵਿੱਚ ਇਹ ਹੋਇਆ, ਉਹਨਾਂ ਨੇ ਦੱਸਿਆ ਵੀ ਜਦੋਂ ਅਸੀਂ ਹੇਮਕੁੰਟ ਸਾਹਿਬ ਗਏ ਸੀ ਤਾਂ ਹੇਮਕੁੰਟ ਸਾਹਿਬ ਸਾਡਾ ਬੇਟਾ ਛੋਟਾ ਹੁੰਦਾ ਸੀਗਾ, ਤਾਂ ਬਰਫ਼ ਇੰਨੀ ਸੀ ਵੀ ਜਿਹੜਾ ਆਈਸ ਬਣੀ ਹੋਈ ਸੀ, ਕਹਿੰਦੇ ਉੱਤਰ ਨਹੀਂ ਸਕਦੇ ਸੀਗੇ। ਅਤੇ ਉੱਥੋਂ ਇੱਕ ਸਿੰਘ ਆਏ, ਉਹ ਸਿੰਘ ਜਿਨ੍ਹਾਂ ਦਾ ਇੱਕ ਹੱਥ ਸੀਗਾ, ਅਤੇ ਉਹ ਕਹਿੰਦੇ ਵੀ ਆਹ ਬੱਚੇ ਦੀ ਜ਼ਿੰਮੇਵਾਰੀ ਮੇਰੀ। ਅਤੇ ਉਹਨਾਂ ਨੇ ਉਹ ਸਿੰਘ ਨੇ ਕਹਿੰਦੇ ਵੀ ਉਸ ਬੱਚੇ ਨੂੰ, ਉਹ ਸਿੰਘ ਦੇ ਚੱਪਲਾਂ ਪਾਈਆਂ ਸਿਰਫ, ਜਿਹੜੇ ਸਿੰਘ ਸੀਗੇ, ਇੱਕ ਹੱਥ ਦੇ ਨਾਲ ਫੜਿਆ ਉਹਨੂੰ ਬੱਚੇ ਨੂੰ ਅਤੇ ਉਹਨਾਂ ਤੋਂ ਤੇਜ਼ ਉਹ ਬੂਟਾਂ 'ਚ ਸੀਗੇ। ਪਤੀ ਪਤਨੀ ਹੈਰਾਨ, ਕਹਿੰਦੇ ਵੀ ਅਸੀਂ ਬੂਟਾਂ 'ਚ ਅਤੇ ਉਹ ਚੱਪਲਾਂ 'ਚ, ਅਤੇ ਉਹਨਾਂ ਨੇ ਅੱਗੇ ਜਾ ਕੇ ਉਹਨੂੰ ਛੱਡਤਾ ਅਤੇ ਉਸ ਤੋਂ ਬਾਅਦ ਉਹ ਸਾਨੂੰ ਦਿਖੇ ਨਹੀਂ ਗੇ। ਸੇਮ ਹੀ ਮੈਨੂੰ ਐਂ ਲੱਗ ਰਿਹਾ ਸੀ ਅੱਜ ਵੀ ਜਿਵੇਂ ਉਹ ਸਾਨੂੰ ਚਾਹ ਪਿਆ ਕੇ ਤੁਰ ਗਏ ਅਤੇ ਉਦੋਂ ਬਾਅਦ ਮਾਹੇ ਆ ਕੇ ਸਾਨੂੰ ਇੱਕ ਵਾਰੀ ਕੋਲੋਂ ਟੱਪੇ ਹੈ ਅਤੇ ਨਾ ਹੁਣ ਸਾਨੂੰ ਮਿਲਣੇ ਆ, ਨਾ ਅਸੀਂ ਨੰਬਰ ਲਿਆ ਉਹਨਾਂ ਦਾ। ਮੇਰੇ ਮਨ 'ਚ ਵੀ ਆਇਆ ਵੀ ਆਪਾਂ ਨੰਬਰ ਲੈ ਲੈਂਦੇ, ਪਰ ਕਈ ਵਰਤਾਰੇ ਇਹੋ ਜਿਹੇ ਹੁੰਦੇ ਆ ਵੀ ਜਿਨ੍ਹਾਂ ਨੂੰ ਤੁਸੀਂ ਯਾਦਾਂ 'ਚ ਹੀ ਰੱਖਣਾ ਵਧੀਆ ਹੁੰਦਾ ਅਤੇ ਉਹਨਾਂ ਨੂੰ ਜ਼ਰੂਰੀ ਨਹੀਂ ਹੁੰਦਾ ਵੀ ਤੁਸੀਂ ਕੰਟੈਕਟ ਲੈ ਕੇ ਅਤੇ ਉਹਨਾਂ ਨੂੰ ਮਿਲਣਾ ਗਿਲਣਾ। ਇਹ ਵਰਤਾਰੇ ਇਹੋ ਜਿਹੇ ਹੁੰਦੇ ਆ। ਤੋ ਬਹੁਤ ਸੋਹਣਾ ਵਰਤਾਰਾ ਸੀ ਇਹ ਜਿਹੜਾ ਇਸ ਅੱਜ ਦੇ ਦਿਨ ਦਾ ਮੇਰੇ ਨਾਲ ਆਪਣੇ ਨਾਲ ਬੀਤਿਆ। ਸੋ ਬਾਕੀ ਗੱਲਾਂ ਬਾਤਾਂ ਜਾ ਕੇ ਕਰਾਂਗੇ ਆਪਾਂ ਪੰਜਾਬ ਦੇ ਵਿੱਚ। ਆਉਂਦੇ ਤਿੰਨ ਦਿਨਾਂ 'ਚ ਪੰਜਾਬ ਹੋਵਾਂਗੇ ਅਤੇ ਫਿਰ ਆਪਾਂ ਵੀਡੀਓਜ਼ ਅਪਲੋਡ ਕਰਨੀ ਸ਼ੁਰੂ ਕਰਾਂਗੇ। ਬਾਕੀ ਗੱਲਾਂ ਬਾਤਾਂ ਫੇਰ। ਸਤਿ ਸ਼੍ਰੀ ਅਕਾਲ।